ਇੱਕ ਪਰਿਵਾਰ ਸੰਗਰੂਰ ਰਹਿੰਦਾ ਸੀ ਉਹਨਾਂ ਦੀ ਕਥਨ ਕਈ ਵਾਰੇ ਪਹਿਲਾਂ ਸੁਣਾਈ ਕਿਤੇ ਸਾਨੂੰ ਵਿਸ਼ਵਾਸ ਆ ਜਾਏ ਤੇ ਇੱਕ ਗੁਰਸਖ ਚੜ੍ਹਦੀ ਕਲਾ ਵਾਲਾ ਉਹਨਾਂ ਦੇ ਘਰ ਵਿਆਹਿਆ ਹੋਇਆ ਸੀ ਕਈ ਸਾਲਾਂ ਤੋਂ ਉਹ ਦਾ ਆਪਣੇ ਸਹੁਰੇ ਘਰ ਆਣ ਜਾਣ ਸੀ ਪੱਕਾ ਉਮਰਤ ਧਾਰੀ ਹੈ ਨਿਤਨੇਮੀ ਹੈ ਗੁਰੂ ਦੀ ਪੈ ਪਾਵਨੀ ਵਾਲਾ ਔਰ ਕਈ ਵਾਰੇ ਉਹ ਕਿਲਾ ਨੰਨ੍ਹਗੜ੍ਹ ਸਾਹਿਬ ਮਹਾਂਪੁਰਸ਼ਾਂ ਨਾਲ ਸੇਵਾ ਨਿਭਾਉਂਦਾ ਰਿਹਾ ਕਿਉਂਕਿ ਉਹ ਗ੍ਰਸਤੀ ਸੀ ਆਉਣਾ ਉਹਨੇ ਸੇਵਾ ਨਮੋਣੀ ਫਿਰ ਚਲੇ ਜਾਣ। ਉਹਨੂੰ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਇੰਨਾ ਵਿਸ਼ਵਾਸ ਸੀ। ਕਲਗੀ ਤਰ ਪਾਤਸ਼ਾਹ ਦੀਆਂ ਸੱਚ ਮੁੱਚ ਨਜ਼ਰਾਂ ਉਹਦੇ ਨਾਲ ਸੀ। ਜਿਹੜੇ ਘਰੋਂ ਵਿਆਹਿਆ ਹੋਇਆ ਸੀ ਨਾ ਜਦੋਂ ਆਪਣੇ ਸਹੁਰੇ ਘਰ ਇੱਕ ਦਿਨ ਗਿਆ। ਤਾਂ ਉਹਨਾਂ ਰਹਾਦਾ ਇਸ ਵੇਲੇ ਪ੍ਰਸ਼ਾਦਾ ਪਾਣੀ ਛਕਿਆ ਗਰਮੀਆਂ ਦੇ ਦਿਨ ਸੀ। ਬਿਰੇ ਵਿੱਚ ਹੀ ਬੈਠੇ। ਤਾਂ ਸਿੰਘ ਸਾਹਿਬ ਦਾ ਜਿਹੜਾ ਵਰਦਨ ਨੂੰ ਲੱਗਦਾ ਸੀ ਜਿਹੜਾ ਰਿਸ਼ਤੇ 'ਚ ਆਪਾਂ ਕਹਿੰਨੇ ਸਾਲਾ ਸਾਬ ਲੱਗਦਾ ਸੀ ਉਹਨੇ ਬੈਠ ਕੇ ਗੱਲ ਕੇ ਉਹ ਕਹਿੰਦਾ ਪਰੌਣਿਆ ਤੂੰ ਤਾਂ ਘੁੰਮਦਾ ਫਿਰਦਾ ਰਹਿੰਦਾ ਹੈ ਦੂਰ ਨੇੜੇ ਮਹਾਂਪੁਰਸ਼ਾਂ ਕੋਲ ਵੀ ਜਾਂਦਾ ਹੈ ਗੁਰਦੁਆਰੇ ਵੀ ਜਾਂਦਾ ਹੈ ਵੀ ਸਾਡਾ ਕੋਈ ਹੱਲ ਕਰ ਹੁਣ ਕੀ ਗੱਲ ਹੋਈ ਕਹਿੰਦੇ ਜਿਹੜੀ ਆਪਣੀ ਲੜਕੀ ਹੈ ਨਾ 19 ਸਾਲ ਦੀ ਉਹ ਲੜਕੀ ਸੀ ਜਵਾਨ ਬੱਚੀ ਹੈ 12 ਕਲਾਸਾਂ ਪੜ੍ਹੀ ਹੋਈ ਹੈ 19 ਸਾਲ ਦੀ ਲੜਕੀ ਹੈ ਕਹਿੰਦਾ ਅਸੀਂ ਲੋਕਾਂ ਨੂੰ ਵੀ ਨਹੀਂ ਦੱਸ ਸਕਦੇ ਸਾਡੀ ਲੜਕੀ ਨੂੰ ਕੋਈ ਚੀਜ਼ ਚਿੰਬੜੀ ਹੋਈ ਹੈ ਅਸੀਂ ਬਹੁਤ ਦੁਖੀ ਹਾਂ ਤੋ ਸਿੰਘ ਸਭ ਬੋਲੇ ਉਹ ਕਹਿੰਦੇ ਤੁਸੀਂ ਅੰਮ੍ਰਿਤਧਾਰੀ ਬੰਦੇ ਤੁਸੀਂ ਕਿਹੜੀਆਂ ਗੱਲਾਂ 'ਚ ਪੈ ਗਏ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰਾਓ ਗੁਰੂ ਤੇ ਭਰੋਸਾ ਰੱਖੋ ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ ਤੇ ਅੱਗੋਂ ਉਹਦਾ ਰਿਸ਼ਤੇਦਾਰ ਬੋਲਿਆ ਉਹ ਕਹਿੰਦਾ ਪਰੌਣਿਆਂ ਪਾਠ ਵੀ ਕਲਾਇਆ ਹੋਇਆ ਇੱਕ ਸਹਿਜ ਪਾਠ ਦਾ ਭੋਗ ਪਾਤਾ ਦੂਜਾ ਰੱਖਿਆ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਪਰ ਇਹਦੇ ਵਿੱਚ ਚੀਜ਼ ਆਉਣੀ ਨਹੀਂ ਹਟਦੀ ਜੇ ਅਸੀਂ ਲੋਕਾਂ ਨੂੰ ਦਸੀਏ ਕੱਲ ਨੂੰ ਲੜਕੀ ਦਾ ਬੱਚੀ ਦਾ ਵਿਆਹ ਸ਼ਾਦੀ ਕਰਨੀ ਔਖੀ ਹੈ ਇਹ ਤਾਂ ਸਾਨੂੰ ਪਤਾ ਹੈ ਔਰ ਆਂਡ ਗਵਾਂਡ ਨੂੰ ਵੀ ਪਤਾ ਲੱਗ ਗਿਆ ਜਦੋਂ ਇਹਦੇ ਵਿੱਚ ਚੀਜ਼ ਆਉਂਦੀ ਹੈ ਚੀਜ਼ਾਂ ਚੁਪ ਚੁਪ ਮਾਰਦੀ ਹੈ ਬੰਦਿਆਂ ਨੂੰ ਚੁੱਕ ਕੇ ਮਾਰਦੀ ਐਨੀ ਤਾਕਤ ਆ ਜਾਂਦੀ ਤਾਂ ਜਦੋਂ ਗੱਲਾਂ ਸੁਣੀਆਂ ਉਹ ਸਿੰਘ ਸਾਹਿਬ ਗੋਵਰ ਬੈਠੇ ਬੈਠੇ ਬੋਲੇ ਕਹਿੰਦੇ ਐਵੇਂ ਤੁਸੀਂ ਕਰਦੇ ਇਦਾਂ ਦੀ ਨਹੀਂ ਕੋਈ ਚੀਜ਼ ਹੁੰਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭਰੋਸਾ ਰੱਖੋ ਐ ਕੁਝ ਨਹੀਂ ਹੁੰਦਾ ਤੇ ਨਾਲੇ ਮੂੰਹ ਚੋਂ ਐ ਨਿਕਲੇ ਕਹਿੰਦਾ ਅੱਜ ਮੈਂ ਇੱਥੇ ਹੀ ਆ ਲੈ ਦੇਖ ਲੈਨੇ ਫਿਰ ਕਿਹੜੀ ਚੀਜ਼ ਆਉਂਦੀ ਅੱਜ ਮੈਂ ਇੱਥੇ ਹੀ ਆ ਕਹਿੰਦਾ ਦੇਖ ਲੈਨੇ ਫਿਰ ਕਿਹੜੀ ਚੀਜ਼ ਆਉਂਦੀ ਹੈ ਤਾਂ ਇਦਾਂ ਵਿਸ਼ਵਾਸ ਰੱਖ ਕੇ ਉਹ ਸਿੰਘ ਸਾਹਿਬ ਨੇ ਘਲ ਕਹਤੀ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਪਿੰਡਾਂ ਦਾ ਸੁਭਾਅ ਹੁੰਦਾ ਉਹ ਦੁੱਧ ਬਣਾ ਲੈਂਦੇ ਨੇ ਰਾਤ ਨੂੰ ਕਪ-ਕਪ ਗਲਾਸ-ਗਲਾਸ ਦੁੱਧ ਪੀਤਾ ਉਹਨੂੰ ਕਹਿੰਦੇ ਨੇ ਤੁਹਾਡਾ ਮੰਜਾ ਇੱਥੇ ਬਾਹਰ ਢਾ ਰਹੀਏ ਕਿ ਛੱਤ ਉੱਪਰ ਡੋਣੇ ਕਿਵੇਂ ਉਹ ਕਹਿੰਦਾ ਨਹੀਂ ਜਿਹੜੇ ਕਮਰੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੁਖਸਣ ਹੈ ਨਾ ਮੈਂ ਉੱਥੇ ਕੋਲੇ ਸੌ ਜਾਣਾ ਸਵੇਰੇ ਉੱਠ ਕੇ ਸ਼ਨਹਾਨ ਕਰਕੇ ਮੈਂ ਪ੍ਰਕਾਸ਼ ਕਰਾਂਗਾ ਕਹਿੰਦੇ ਚਲੋ ਠੀਕ ਹੈ ਅੰਦਰ ਪੱਖਾ ਲੱਗਾ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਹੀ ਉਹ ਦਰੀ ਉੱਤੇ ਥੱਲੇ ਆਰਾਮ ਕਰਨ ਨੂੰ ਚਾਦਰ ਲੱਗ ਕੇ ਲੇਟ ਗਿਆ ਤਾਂ ਅਜੇ ਉਹ ਕਹਿੰਦਾ ਮੈਂ 16 ਸੈਨ ਦਾ ਪਾਠ ਪੜਿਆ ਤਾਂ ਮੈਨੂੰ ਯਾਦ ਐਵੇਂ 16 ਸੈਨ ਦੀਆਂ ਪੰਕਤੀਆਂ ਸਮਾਪਤ ਹੋਈਆਂ ਮੈਂ ਵਾਹਿਗੁਰੂ ਵਾਹਿਗੁਰੂ ਮੰਚ ਕਰ ਰਿਹਾ ਹਾਂ ਨੀਂਦ ਨਹੀਂ ਆਈ ਹਲਕੀ ਜੀਆਂ ਅੱਖਾਂ ਨੀਂਦ ਦਾ ਝੁੱਕਾ ਜਿਹਾ ਲੱਗਾ ਐਨੇ ਨੂੰ ਵਿਹੜੇ 'ਚ ਰੌਲਾ ਪੈ ਗਿਆ ਰੌਲਾ ਪੈ ਤੈ ਉਹ ਜਾਗ ਗਿਆ ਉਹ ਲੜਕੀ ਵਿੱਚ ਉਹ ਚੀਜ਼ ਆ ਗਈ ਫਿਰ ਜਿਹੜਾ ਬਾਬਾ ਸੀ ਕੋਈ ਕੋਈ ਪੀਰ ਬਾਬਾ ਮੁਸਲਮਾਨ ਨੂੰ ਲੜਕੀ 'ਚ ਆ ਗਿਆ ਉਹ ਘਰ ਵਾਲਿਆਂ ਨੂੰ ਲੱਦ-ਲੱਦ ਕੇ ਮਾਰੇ ਰੋਲਾ ਪਿਆ ਤੇ ਵੀ ਉੱਠ ਕੇ ਬਹਿ ਗਿਆ ਕਹਿੰਦਾ ਮੈਂ ਮੰਦਰ ਬਹਿ ਕੇ ਸੁਣੀ ਜਾਂਦਾ ਵੇ ਹੋ ਕੀ ਰਿਹਾ ਹੈ ਤੇ ਉਹ ਲੜਕੀ ਬਾਹਰ ਬੋਲਦੀ ਹੈ ਕਹਿੰਦੀ ਬਾਹਰ ਕੱਢੋ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿੱਖ ਆ ਮੈਂ ਵੇਖਾਂ ਕਿਹੜਾ ਆ ਜਿਹੜਾ ਕਹਿੰਦਾ ਮੈਨੂੰ ਵੇਖਣਾ ਮੈਂ ਉਹਨੂੰ ਵੇਖਣਾ ਬਾਹਰ ਕੱਢੋ ਇਹਨੂੰ ਕਹਿੰਦਾ ਜਦੋਂ ਮੈਨੂੰ ਕਹਿਣ ਲੱਗ ਪਈ ਫਿਰ ਉਹ ਬਾਹਰ ਕੱਢੋ ਮੈਂ ਵੇਖਣਾ ਕਿਹੜਾ ਗੁਰੂ ਦਾ ਸਿੱਖ ਹੈ ਜਿਹੜਾ ਕਹਿੰਦਾ ਮੈਨੂੰ ਵੇਖਣਾ ਬਾਹਰ ਕੱਢੋ ਇਹਨੂੰ ਮੈਨੂੰ ਵੇਖੇ

ਤੇ ਕਹਿੰਦਾ ਮੈਂ ਦਰਵਾਜ਼ੇ ਵਿੱਚ ਖਲੋਗਿਆ ਜਦੋਂ ਲੜਕੀ ਨੇ ਦਰਵਾਜ਼ੇ ਨੂੰ ਆਕੇ ਲੱਤ ਮਾਰੀ ਉਹਦੇ ਬਹਾਲ ਖੁੱਲੇ ਕਹਿੰਦਾ ਉਹਦੇ ਅੱਖਾਂ ਲਹਾਲ ਬੜੀ ਤਾਕਤ ਉਹਦੇ ਚ ਆਪਣੇ ਚਾਚੇ ਨੂੰ ਪਿਓ ਨੂੰ ਅਲੱਗ-ਅਲੱਗ ਕੇ ਮਾਰੇ ਕਹਿੰਦਾ ਜਦੋਂ ਨੇ ਦਰਵਾਜ਼ੇ ਨੂੰ ਲੱਤ ਮਾਰੀ ਨਾ ਫਿਰ ਮੈਂ ਤੇ ਉਦੋਂ ਪਾਠ ਸ਼ੁਰੂ ਕੀਤਾ ਸੀ ਚੋ ਬਈ ਸਾਹਿਬ ਦਾ ਕਹਿੰਦਾ ਇਹ ਵੀ ਨਹੀਂ ਮੈਨੂੰ ਪਤਾ ਮੈਂ ਕਿਹੜੀ ਪੰਗਤੀ ਪੜ ਰਿਆ ਸੀ ਕੀ ਕੁਝ ਮੇਰੇ ਵਿੱਚ ਆ ਗਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਦਰ ਕੀਤੀ ਕਹਿੰਦਾ ਉਹ ਇੱਕ ਕੋਈ ਥੱਪੜ ਉਹ ਲੜਕੀ ਦੇ ਮਾਰਿਆ ਚਾਰ ਲੁੱਟਣੀਆਂ ਪਈਆਂ ਵਿੜੇ ਦੇ ਵਿੱਚ ਘਰ ਜਾਤੇ ਕਹਿੰਦਾ ਮੈਂ ਉਹਨੂੰ ਫੜ ਕੇ ਉੱਥੋਂ ਬਾਹਰ ਤੋ ਝੋੜ ਕੇ ਕਿਹਾ ਤੇਰੀ ਹਿੰਮਤ ਕਿਵੇਂ ਹੋਈ ਗੁਰੂ ਗ੍ਰੰਥ ਸਾਹਿਬ ਦੇ ਕਮਰੇ 'ਚ ਲੱਤ ਮਾਰਨ ਦੀ ਤੇਰੀ ਹਿੰਮਤ ਕਿਵੇਂ ਹੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਕਮਰਾ ਹੋਵੇ ਤੂੰ ਦਰਵਾਜ਼ੇ ਨੂੰ ਲੱਤ ਮਾਰੇ ਕੌਣ ਹੈ ਤੂੰ ਕਹਿੰਦਾ ਜਦੋਂ ਮੈਂ ਐ ਕਿਹਾ ਉਹ ਉਰਦੂ ਦਾ ਕਲਮਾ ਪੜਨ ਲੱਗ ਪਈ ਅਰਬੀ ਫਾਰਸੀ ਦਾ ਕਹਿੰਦਾ ਮੈਂ ਕਿਹਾ ਸਿੱਧੀ ਗੱਲ ਕਰ ਫਿਰ ਉਹ ਲੜਕੀ ਤੋਂ ਉਹ ਬਾਬਾ ਬੋਲਿਆ ਕਹਿੰਦਾ ਮੈਂ ਬਾਹਰ ਜਿਹੜਾ ਮੜ ਵਾਲਾ ਕੋਈ ਗੁੱਗਾ ਪੀਰ ਬਾਬਾ ਕਹਿੰਦਾ ਮੈਂ ਉਹ ਆ ਮੁਸਲਮਾਨ ਕੋਈ ਬਾਬਾ ਸੀ ਉੱਥੇ ਕਹਿੰਦਾ ਮੈਂ ਫਲਾਨਾ ਬਾਬਾ ਕਹਿੰਦਾ ਮੈਂ ਕਹੇ ਅੰਮ੍ਰਿਤਧਾਰੀ ਗੁਰਸਿੱਖ ਹੈ ਇਹਨਾਂ ਦੇ ਘਰ ਤੇਰਾ ਕੀ ਕੰਮ ਹੈ ਲੜਕੀ ਨੂੰ ਛੱਡ ਕੇ ਜਾ ਕਹਿੰਦਾ ਉਹ ਲੜਕੀ ਤੋਂ ਬੋਲਿਆ ਕਹਿੰਦਾ ਇਹ ਅੰਮ੍ਰਿਤਧਾਰੀ ਨਹੀਂ ਹੈ ਇਹ ਗੁਰੂ ਗੋਬਿੰਦ ਸਿੰਘ ਦੇ ਸਿੱਖ ਨਹੀਂ ਹੈਗੇ ਜੇ ਇਹ ਗੁਰੂ ਦੇ ਸਿੱਖ ਹੁੰਦੇ ਮੈਂ ਇਹਨਾਂ ਦੇ ਘਰ ਨਹੀਂ ਸੀ ਆਉਣਾ ਇਹਨਾਂ ਨੂੰ ਪੁੱਛੋ ਇਹ ਵੀਰਵਾਰ ਮੇਰਾ ਚਰਾਗ ਵੀ ਕਰਦੇ ਨੇ ਲੜਕੀ ਮੇਰਾ ਪ੍ਰਸ਼ਾਦ ਵੀ ਖਾਂਦੀ ਹੈ ਕਹਿੰਦਾ ਮੈਂ ਉਹਨਾਂ ਵੱਲ ਵੇਖਿਆ ਕਹਿੰਦਾ ਮੇਰੇ ਵੱਡੇ ਸਾਲੇ ਨੇ ਵੀ ਛੋਟੇ ਨੇ ਵੀ ਅੱਖਾਂ ਨੀ ਮੀਆਂ ਕਰ ਲਈ ਕਹਿੰਦਾ ਮੈਂ ਫਿਰ ਲੜਕੀ ਨੂੰ ਵਿੱਚੋਂ ਝੰਡੋਰ ਕੇ ਕਹਵੇ ਘਰ ਤੈਨੂੰ ਛੱਡ ਕੇ ਜਾਣਾ ਪੈਣਾ ਉਹ ਕਹਿੰਦਾ ਜਦ ਤੱਕ ਇਹ ਲੜਕੀ ਮਰਦੀ ਨਹੀਂ ਮੈਂ ਨਹੀਂ ਇਹਨੂੰ ਛੱਡ ਸਕਦਾ ਜਾਂ ਫਿਰ ਇਹਨਾਂ ਨੂੰ ਕਹੋ ਆਪਣੇ ਘਰ ਵਿੱਚ ਮੇਰੀ ਜਗ੍ਹਾ ਬਣਾਉਣ ਮੇਰਾ ਪੱਕਾ ਚਰਾਗ ਘਰ ਵਿੱਚ ਲਾਉਣ ਕਹਿੰਦਾ ਮੈਂ ਕਈ ਨਹੀਂ ਚਿਰਾਗ ਨਹੀਂ ਲਾਉਣਾ ਨਾ ਇਹਨਾਂ ਨੇ ਜਗ੍ਹਾ ਬਣਾਉਣੀ ਹੈ ਜਦੋਂ ਕਹਿੰਦਾ ਮੈਂ 24 ਦਾ ਪਾਠ ਫਿਰ ਸ਼ੁਰੂ ਕੀਤਾ ਨਾ ਉਹਨੂੰ ਬਾਹ ਤੋਂ ਫੜਿਆ ਫੜਿਆ ਤਾਂ ਲੜਕੀ ਬੇਹੋਸ਼ ਹੋ ਗਈ ਉਹ ਚੀਜ਼ ਚਲੀ ਗਈ ਵਿੱਚੋਂ ਫਿਰ ਕਹਿੰਦਾ ਮੈਂ ਘਰ ਵਾਲਿਆਂ ਨੂੰ ਕਿਹਾ ਵੀ ਤੁਹਾਡੇ ਲਈ ਬਹੁਤ ਮਾੜੀ ਗੱਲ ਤੁਸੀਂ ਅੰਮ੍ਰਿਤਧਾਰੀ ਹੋ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ ਤੁਸੀਂ ਪ੍ਰਕਾਸ਼ ਕੀਤਾ ਸਹਿਜ ਪਾਠ ਤੁਸੀਂ ਕਿਸੇ ਪੀਰ ਬਾਬੇ ਦਾ ਚਿਰਾਗ ਕਰਦੇ ਹੋ ਤੁਸੀਂ ਪ੍ਰਸ਼ਾਦ ਖੰਦੇ ਹੋ ਵੀਰਵਾਰ ਜਾ ਕੇ ਕਹਿੰਦੋਂ ਕਹਿੰਦੇ ਜੀ ਕੀ ਕਰੀਏ ਪਹਿਲਾਂ ਕਰਦੇ ਸੀ ਬਜ਼ੁਰਗ ਅਸੀਂ ਵੀ ਕਰਦੇ ਆ ਕਹਿੰਦੋਂ ਮੈਂ ਉਹਨੂੰ ਕਹਿੰਦੇ ਇੱਕ ਪਾਸੇ ਹੋ ਜਾ ਜੋ ਤਾਂ ਮੈਂ ਚਲੇ ਜਾਨਾ ਤੁਸੀਂ ਜਾਣੋ ਤੇ ਬਾਬਾ ਜਾਣੇ ਤੇ ਜੇ ਤੁਸੀਂ ਬਚਾ ਕਰਨਾ ਹੈ ਫਿਰ ਮੇਰਾ ਕਹਿਣਾ ਮੰਨਣਾ ਪੈਣਾ ਉਹ ਕਹਿੰਦੇ ਪਰ ਉਹਨਾਂ ਦਾ ਦੱਸ ਤੂੰ ਕੀ ਕਰਨਾ ਉਹ ਕਹਿੰਦੋਂ ਮੈਂ ਕਹਿੰਦਾ ਸਾਰੇ ਜਣੇ ਕੇਸੀ ਇਸ਼ਨਾਨ ਕਰੋ ਕੇਸੀ ਇਸ਼ਨਾਨ ਕਰਾਇਆ ਉਹ ਲੜਕੀ ਨੂੰ ਨਾਲ ਗੱਡੀ 'ਚ ਬਿਠਾ ਕੇ ਦਮ ਆਪਣੇ ਛੋਟੇ ਤੇ ਵੱਡੇ ਸਾਲੇ ਨੂੰ ਤੇ ਆਪਣੀ ਮਾਂ ਨੂੰ ਉਹਨੂੰ ਸਾਲੀ ਨੂੰ ਨਾਲ ਲੈ ਕੇ ਸਾਲੇ ਹਾਰ ਨੂੰ ਉਹ ਕਹਿੰਦਾ ਮੈਂ ਸੰਗਰੂਰ ਤੋਂ ਅੱਧੀ ਰਾਤ ਨੂੰ 12 ਵਜੇ ਅਨੰਪੁਰ ਸਾਹਿਬ ਨੂੰ ਤੁਰ ਪਿਆ ਜਦੋਂ ਅਨੰਪੁਰ ਸਾਹਿਬ ਨੂੰ ਤੁਰ ਪਿਆ ਰਸਤੇ ਵਿੱਚ ਆਉਂਦੇ ਆ ਕਹਿੰਦਾ ਜਦੋਂ ਅਸੀਂ ਪਟਿਆਲੇ ਵਾਲਾ ਰੋਡ ਤੇ ਰਸਤੇ ਵਿੱਚ ਆਏ ਕੋਈ ਹਵਾ ਨਹੀਂ ਕੋਈ ਨੇਹਰੀ ਨਹੀਂ ਕੋਈ ਚੱਕਰ ਨਹੀਂ ਕੋਈ ਮੀਂਹ ਨਹੀਂ ਤਣਾ ਟੁੱਟ ਕੇ ਕਿਕਰ ਦਾ ਮੋੜ ਡਿੱਗ ਪਿਆ ਕਹਿੰਦਾ ਫਿਰ ਅਸੀਂ ਗੱਡੀ ਰੋਕੀ ਉਹ ਟਾਣਾ ਭਰੇ ਕੀਤਾ बस कैना फिर संगरूर ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਮੇਰਾ ਜਾਪ ਸਾਧ ਤੇ ਤੱਪ ਪ੍ਰਸਾਦ ਸਈਏ ਜਾਪ ਸਾਧ ਤੱਪ ਪ੍ਰਸਾਦ ਸਈਏ ਜਾਪ ਸਾਧ ਨਹੀਂ ਬੰਦ ਕੀਤਾ ਬਾਣੀ ਪੜਦਿਆਂ ਪੜਦਿਆਂ ਅਨੰਦਪੁਰ ਸਾਹਿਬ ਲੈ ਆਂਦਾ ਇੱਥੇ ਉਹਨਾਂ ਨੂੰ ਸਵੇਰੇ ਇਸ਼ਨਾਨ ਕਰਾ ਕੇ ਦੇਖ ਕਰਾਈ ਦੁਪਹਿਰੇ 12 ਵਜੇ ਅੰਮ੍ਰਿਤ ਸੰਚਾਰ ਹੋਇਆ ਸਾਰੇ ਪਰਿਵਾਰ ਨੂੰ ਅੰਮ੍ਰਿਤ ਹਾਲ ਵਿੱਚ ਬਾੜਿਆ ਪੰਜਾਂ ਪਿਆਰਿਆਂ ਅੱਗੇ ਭੁੱਲ ਬਖਸ਼ਾ ਕੇ ਅੰਮ੍ਰਿਤ ਛਕਾਇਆ ਤੇ ਸਾਧ ਸੰਗਤ ਉਹ ਦਿਨ ਹੱਦ ਪਰ ਤੇ ਅੱਜ ਦਿਨ ਆਉਂਦਾ ਹੈ ਅੱਜੋ ਬੱਚੀ ਵਿਆਹੀ ਨੂੰ ਵੀ ਨੂੰ 10 ਸਾਲ ਹੋ ਗਏ ਤਿੰਨ ਬੱਚੇ ਨੇ ਆਪਣੇ ਘਰ ਸੁਖੀ ਵਸਦੀ ਹੈ ਕਹਿਣ ਤੋਂ ਭਾਵ ਇਹ ਹੈ ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ ਕਲਗੀਧਰ ਪਾਤਸ਼ਾਹ ਸਾਨੂੰ ਲਿਖ ਕੇ ਐਗਰੀਮੈਂਟ ਕਰ ਗਏ ਕਿ ਜਬ ਲਗ ਖਾਲਸਾ ਰੇ ਨਿਆਰਾ ਤਬ ਲਗ ਤੇਜ ਦੇਉ ਮੈਂ ਸਾਰਾ ਤੇ ਨਾਲ ਕਿਹਾ ਜਬ ਗਹਿ ਬਪਰਨ ਕੀ ਰੀਤ ਮਹਿ ਨਾ ਕਰੂੰ ਇਨਕੀ ਪਰਦੀਦਾ ਭਾਈ ਕਿਸੇ ਹੋਰ ਰੀਤ ਵਿੱਚ ਨਾ ਪੈਜੋ ਫਿਰ ਗੁਰੂ ਨੇ ਤੁਹਾਡੇ ਨਾਲ ਨਹੀਂ ਰਹਿਣਾ ਜੇ ਚਾਹੁੰਦੇ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਰਹਿਣ ਫਿਰ ਉੱਤੇ ਵਿਸ਼ਵਾਸ ਰੱਖਣਾ ਪੈਣਾ ਰੋਜ਼ ਵਿਸ਼ਵਾਸ ਨਾਲ ਪੜਿਓ ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ ਸੁਜੰਮੰਸ ਬੰ ਸਰਬਦਾ ਸਰਬਜੁਗ ਤੇ ਦੁਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਆਪ ਤੁੰਗੰਦ ਦੇ ਪੁੱਤੇ ਕਿਹੜੀ ਚੀਜ਼ ਹੈ ਜਿਹੜੀ ਗੁਰੂ ਕੋਲੋਂ ਨਹੀਂ ਮਿਲਦੀ ਬਸ ਲੋੜ ਵਿਸ਼ਵਾਸ ਦੀ